ਜੋ Pahalgam ਦੇ ਵਿੱਚ ਹੋਇਆ ਬਹੁਤ ਮੰਦਭਾਗਾ ਸੀ, ਦਰਦਨਾਕ ਸੀ ਔਰ ਇਹਦੀ ਜਿੰਨੀ ਨਿੰਦਾ ਕਰੀਏ ਉਨੀ ਘੱਟ ਆ। ਔਰ ਇਹਦੇ ਤੇ ਢੁਕਵੇਂ ਸਟੈਪਸ ਲੈਣੇ, ਭਾਰਤ ਵੱਲੋਂ ਤਕੜਾ ਰਿਸਪੌਂਸ ਦੇਣਾ, ਸਖਤ ਰਿਸਪੌਂਸ ਦੇਣਾ ਸੁਭਾਵਿਕ ਸੀ। ਮੁਲਕ ਦੇ ਵਿੱਚ ਬੇਹੱਦ ਗੁੱਸਾ ਵਾ, ਰੋਸ ਆ ਔਰ ਆਬਵੀਅਸਲੀ ਸਰਕਾਰ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਔਰ ਇਸ ਕਰਕੇ ਜੋ ਇਹਨਾਂ ਨੇ ਕਦਮ ਚੁੱਕੇ ਆ, ਉਹਨਾਂ ਦੀ ਸਮਝ ਆਉਂਦੀ ਆ। ਇੱਕ ਮੈਸੇਜ ਕਲੀਅਰ ਦੇਣਾ ਚਾਹੁੰਦੇ ਆ, ਕਿਉਂਕਿ ਇਹਦੀ ਜਿਹੜੀ ਸ਼ੱਕ ਦੀ ਸੂਈ ਆ ਉਹ ਪਾਕਿਸਤਾਨ ਵੱਲ ਹੀ ਜਾਂਦੀ ਆ। ਹਾਲਾਂਕਿ ਪਾਕਿਸਤਾਨ ਨੇ ਇਹਦੀ ਨਿੰਦਾ ਕੀਤੀ, ਉਹਨਾਂ ਕਿਹਾ ਜੀ ਸਾਡਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਪਾਕਿਸਤਾਨ ਆਪਾਂ ਨੂੰ ਪਤਾ ਹੀ ਆ ਉੱਨੀ ਸੌ ਅਠਤਾਲੀ ਤੋਂ ਲੈ ਕੇ ਹੁਣ ਤੱਕ ਇਰਰੈਗੂਲਰ ਵਾਰਫੇਅਰ ਦੇ ਵਿੱਚ ਵਿਸ਼ਵਾਸ ਰੱਖਦਾ ਰਿਹਾ ਵਾ। ਅੱਜ ਵੀ ਸ਼ਾਇਦ ਉਹ ਵਿਸ਼ਵਾਸ ਰੱਖਦਾ ਵਾ, ਜਿੰਨਾ ਚਿਰ ਤੱਕ ਉਹ ਇਰਰੈਗੂਲਰ ਵਾਰਫੇਅਰ, ਸਿੱਧੀ ਵਾਰ ਨਹੀਂ, ਇਨਡਾਇਰੈਕਟ ਤਰੀਕੇ ਨਾਲ ਜੰਗ, ਉਹਦੇ ਉਹਨੂੰ ਉਸ ਨੀਤੀ ਨੂੰ ਛੱਡਦਾ ਨਹੀਂ, ਓਨਾ ਚਿਰ ਤੱਕ ਇਹ ਸੂਈ ਸ਼ੱਕ ਸ਼ੱਕ ਦੀ ਸੂਈ ਪਾਕਿਸਤਾਨ ਤੇ ਜਾਂਦੀ ਰਹੇਗੀ। ਔਰ ਇਸੇ ਕਰਕੇ ਜੋ ਵੀ ਸਟੈਪ ਲਏ ਗਏ ਨੇ ਅੱਤਵਾਦੀਆਂ ਖਿਲਾਫ ਤੇ ਜੋ ਕਾਰਵਾਈ ਹੋਈ ਹੈ ਉਹ ਤੇ ਹੈ ਹੀ ਹੈ, ਲੇਕਿਨ ਪਾਕਿਸਤਾਨ ਦੇ ਖਿਲਾਫ ਜ਼ਿਆਦਾ ਢੁਕਵੇਂ ਸਟੈਪ ਲਏ ਗਏ ਨੇ। ਬਾਕੀ ਸਟੈਪ ਤੇ ਸਾਰੇ ਠੀਕ ਆ। ਜਿਹੜੀ ਉੱਨੀ ਸੌ ਸੱਠ ਦਾ ਇੰਡਸ ਵਾਟਰ ਟ੍ਰੀਟੀ ਆ, ਸਿੰਧ ਪਾਣੀ ਸਮਝੌਤਾ, ਉਹਨੂੰ ਜਿਹੜਾ ਸਸਪੈਂਡ ਕੀਤਾ ਗਿਆ ਵਾ, ਇਹ ਮੈਨੂੰ ਲੱਗਦਾ ਵਾ ਥੋੜ੍ਹਾ ਜਿਹਾ ਨੀ ਜਰਕ ਰਿਐਕਸ਼ਨ ਹੈ। ਮੈਨੂੰ ਪਤਾ ਵਾ ਪੁਲਵਾਮਾ ਵੇਲੇ ਵੀ ਇਹਦੀ ਮੰਗ ਉੱਠ ਰਹੀ ਸੀ, ਪਹਿਲੋਂ ਵੀ ਇਹ ਲੋਕੀ ਮੰਗ ਕਰਦੇ ਰਹੇ ਨੇ ਕਿ ਪਾਣੀਆਂ ਦੇ ਜ਼ਰੀਏ ਆਪਾਂ ਉਹਨਾਂ ਨੂੰ ਪਨਿਸ਼ ਕਰੀਏ, ਲੇਕਿਨ ਸਵਾਲ ਇਹ ਆ ਵੀ ਕੀ ਅਸੀਂ ਜਿਹੜਾ ਇਹ ਇੰਡਸ ਵਾਟਰ ਟ੍ਰੀਟੀ ਆ ਇਹਨੂੰ ਵਾਕਈ ਅਸੀਂ ਇਹਨੂੰ ਇਹਨੂੰ ਬੰਦ ਕਰ ਸਕਦੇ ਹਾਂ, ਇਹਨੂੰ ਅਸੀਂ ਸਸਪੈਂਡ ਕਰ ਸਕਦੇ ਹਾਂ? ਇਹਦੇ ਤੇ ਮੈਂ ਹੁਣ ਦੋ ਮਿੰਟ ਲਾਉਂਗਾ। ਹੁਣੇ ਹੁਣੇ ਸੰਦੀਪ ਸਿੰਘ ਬਾਜਵਾ ਦਾ ਇੱਕ ਕਮੈਂਟ ਆਇਆ ਵਾ ਕਿ ਇਹ ਜਿਹੜੀ ਨੀਤੀ ਆ ਇਰਰੈਗੂਲਰ ਵਾਰਫੇਅਰ ਦੀ ਕਮੇਟੀ, ਇੱਕ ਹਜ਼ਾਰ ਕੱਟਸ ਵਾਰਫੇਅਰ ਡਾਕਟਰੀਨ ਜਿਹੜਾ ਵਾ, ਇਹ ਬਹੁਤ ਪੁਰਾਣਾ ਜ਼ੁਲਫਕਾਰ ਅਲੀ ਭੁੱਟੋ ਤੇ ਜ਼ਿਆਉਲ ਹੱਕ, ਸ਼ਾਇਦ ਉਸ ਤੋਂ ਵੀ ਪਹਿਲੋਂ ਅਯੂਬ ਖਾਨ ਵੇਲੇ ਤੋਂ ਇਹ ਸ਼ੁਰੂ ਹੋਇਆ ਹੋਇਆ ਵਾ। ਪਰ ਆਪਾਂ ਇੰਡਸ ਵਾਟਰਸ ਦੀ ਗੱਲ ਕਰ ਰਹੇ ਹਾਂ। ਇਹ ਟ੍ਰੀਟੀ ਵਰਲਡ ਬੈਂਕ ਦੇ ਜ਼ਰੀਏ ਉੱਨੀ ਸੌ ਸੱਠ ਦੇ ਵਿੱਚ ਸਾਈਨ ਹੋਈ ਸੀ, ਜਿਹਦੇ 'ਚ ਤਿੰਨ ਦਰਿਆ ਜਿਹੜੇ ਨੇ ਇੰਡਸ, ਝੇਲਮ ਤੇ ਚਨਾਬ, ਇਹਦਾ ਪਾਣੀ ਪਾਕਿਸਤਾਨ ਨੂੰ ਜਾਣਾ ਸੀ ਤੇ ਰਾਵੀ, ਬਿਆਸ ਤੇ ਸਤਲੁਜ ਦਾ ਪਾਣੀ ਇੰਡੀਆ ਨੂੰ ਜਾਣਾ ਸੀ। ਪਾਕਿਸਤਾਨ ਨੂੰ ਜਿਵੇਂ ਆਪਣੇ ਇੱਥੇ ਜਿਹੜਾ ਪਾਣੀ ਰਾਵੀ, ਬਿਆਸ, ਸਤਲੁਜ ਦਾ ਪਾਣੀ ਹੈ ਤੋਂ ਬਿਨਾਂ ਜਿਹੜੀਆਂ ਨਾਰਥ ਨਾਰਦਰਨ ਸਟੇਟਸ ਆ ਉਹਨਾਂ ਦਾ ਗੁਜ਼ਾਰਾ ਨਹੀਂ, ਇਸੇ ਤਰ੍ਹਾਂ ਪਾਕਿਸਤਾਨ ਦਾ ਵੀ ਗੁਜ਼ਾਰਾ ਜਿਹੜਾ ਵਾ ਉਹ ਇਹਨਾਂ ਦਰਿਆਵਾਂ ਤੋਂ ਬਿਨਾਂ ਨਹੀਂ। ਇੱਕ ਤਰੀਕੇ ਨਾਲ ਉੱਥੋਂ ਦੀ ਉਹਨਾਂ ਦੀ ਸਾਹ ਦੀ ਰਗ ਆ। ਅੱਸੀ ਪਰਸੈਂਟ ਸਿੰਚਾਈ ਜਿਹੜੀ ਆ ਪਾਕਿਸਤਾਨ ਦੀ ਇਹ ਤਿੰਨ ਦਰਿਆ ਦੇ ਪਾਣੀ ਦੇ ਨਾਲ ਹੀ ਹੁੰਦੀ ਆ।
ਜੇ ਜੀ ਡੀ ਪੀ ਦਾ ਹਿੱਸਾ ਲਈਏ ਤੇ ਆਲਮੋਸਟ ਪੰਦਰਾਂ ਤੋਂ ਵੀਹ ਪਰਸੈਂਟ ਜੀ ਡੀ ਪੀ ਇਹ ਦਰਿਆਵਾਂ ਦੇ ਨਾਲ ਜੋ ਕੰਮਕਾਜ ਉੱਥੇ ਚੱਲਦਾ, ਸਿੰਚਾਈ ਹੁੰਦੀ, ਐਗਰੀਕਲਚਰ ਹੁੰਦਾ, ਉਹਦੇ ਤਹਿਤ ਹੀ ਚੱਲਦਾ ਵਾ ਔਰ ਕਰੀਬ ਪੰਜਾਹ ਫੀਸਦੀ ਲੋਕਾਂ ਨੂੰ ਰੁਜ਼ਗਾਰ ਵੀ ਉਹਦੇ ਤਹਿਤ ਹੀ ਮਿਲਦਾ ਵਾ। ਪਰ ਸਵਾਲ ਇਹ ਆ ਵੀ ਆਪਾਂ ਪਾਣੀ ਇਹ ਰੋਕ ਸਕਦੇ ਹਾਂ? ਮੈਸੇਜ ਠੀਕ ਆ, ਮੈਸੇਜ ਦੇਣਾ ਬਹੁਤ ਸਹੀ ਆ, ਕਿਉਂਕਿ ਜੇ ਆਪਾਂ ਇਹ ਦਰਿਆਈ ਪਾਣੀਆਂ ਨੂੰ ਰੋਕਣ ਦੀ ਗੱਲ ਕਰਾਂਗੇ ਤੇ ਅਸੀਂ ਇਸ ਮਸਲੇ ਨੂੰ ਦੂਜੇ ਲੈਵਲ ਤੇ ਲੈ ਜਾਵਾਂਗੇ। ਫਿਰ ਇਹ ਇਹਦਾ ਕਈ ਪਾਸਿਓਂ ਇਹਦਾ ਇਹਦਾ ਅਸਰ ਹੋਊਗਾ, ਕਈ ਪਾਸਿਓਂ ਇਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਊਗਾ। ਪਹਿਲੀ ਗੱਲ ਤੇ ਇਹ ਦਰਿਆਈ ਪਾਣੀ ਰੋਕਣਾ ਇੰਨਾ ਸੌਖਾ ਕੰਮ ਨਹੀਂ। ਇੱਕ ਸੌ ਸਤਾਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਆ, ਇੱਕ ਸੌ ਸਤਾਰਾਂ B C M। ਇਹਨੂੰ ਰੋਕਣਾ ਜਾਂ ਡਾਈਵਰਟ ਕਰਨਾ, ਇਹਨੂੰ ਸਟੋਰ ਕਰਨਾ ਦਾ ਮਤਲਬ ਹੈ ਆ ਵੀ ਤੀਹ ਤੋਂ ਪੰਜਾਹ ਭਾਖੜਾ ਡੈਮ ਵਰਗੇ ਜਾਂ ਤੇਰੀ ਡੈਮ ਵਰਗੇ ਡੈਮ ਸਾਨੂੰ ਬਣਾਉਣੇ ਪੈਣਗੇ। ਕਿੰਨਾ ਟਾਈਮ ਲੱਗੂਗਾ, ਕਿੰਨੀ ਜਗ੍ਹਾ ਚਾਹੀਦੀ ਆ, ਇਹ ਬਹੁਤ ਵੱਡਾ ਮਸਲਾ ਵਾ। ਇਹਦੇ ਤੇ ਕਈ ਸਟੱਡੀਜ਼ ਆ ਚੁੱਕੀਆਂ ਵਾ, ਲੇਕਿਨ ਇਹ ਸੌਖਾ ਕੰਮ ਨਹੀਂ। ਤੇਰੀ ਡੈਮ ਜਿਹੜਾ ਵਾ ਇਹ ਭਾਗੀਰਥੀ ਨਦੀ ਦੇ ਉੱਤੇ ਆ ਯੂਪੀ ਦੇ ਵਿੱਚ, ਔਰ ਆਪਾਂ ਨੂੰ ਪਤਾ ਹੀ ਹੈ ਕਿ ਭਾਖੜਾ ਡੈਮ ਜਿਹੜਾ ਇਹ ਸਤਲੁਜ ਦਾ ਪਾਣੀ ਜਿਹੜਾ ਵਾ ਇਹ ਗੋਬਿੰਦ ਸਾਗਰ ਦੇ ਵਿੱਚ ਇਕੱਠਾ ਹੋਇਆ ਹੋਇਆ। ਇਹੋ ਜਿਹੇ ਤੀਹ ਤੋਂ ਪੰਜਾਹ ਡੈਮ ਸਾਨੂੰ ਹੋਰ ਬਣਾਉਣੇ ਪੈਣੇ ਆ। ਕਿੰਨੀ ਟਾਈਮ ਲੱਗੂਗਾ? ਪੱਚੀ ਤੀਹ ਸਾਲ ਲੱਗ ਜਾਣਗੇ ਜੇ ਅਸੀਂ ਸ਼ੁਰੂ ਵੀ ਕਰੀਏ। ਥਾਂ ਕਿੱਥੋਂ ਮਿਲਣਾ ਵਾ? ਔਰ ਜੇ ਉਹ ਤੋਂ ਬਿਨਾਂ ਜਾਂ ਅਸੀਂ ਇਹ ਜੇ ਪਾਣੀ ਸਟੋਰ ਕਰਨ ਦੀ ਕੋਸ਼ਿਸ਼ ਕੀਤੀ ਤੇ ਹਰ ਸਾਲ ਅਸੀਂ ਪੱਚੀ ਤੀਹ ਫੁੱਟ ਹੋਰ ਆਪਣਾ ਏਰੀਆ ਡੁਬਾ ਲਾਂਗੇ, ਤਾਂ ਇਹ ਸੌਖਾ ਕੰਮ ਨਹੀਂ। ਦੂਜੀ ਗੱਲ, ਜੇ ਇਹ ਹੋਊਗਾ ਤੇ ਪਿੱਛੇ ਵੀ ਕੰਮ ਇਹਦਾ ਰਿਐਕਸ਼ਨ ਹੋਊਗਾ। ਪਾਕਿਸਤਾਨ ਦਾ ਦੀ ਦੋਸਤੀ ਹੈ ਚਾਈਨਾ ਦੇ ਨਾਲ, ਇੰਡਸ ਵੀ ਚਾਈਨਾ ਤੋਂ ਹੀ ਸ਼ੁਰੂ ਹੁੰਦੀ ਹੈ, ਤਿੱਬਤ ਦੇ ਏਰੀਏ ਤੋਂ। ਸਤਲੁਜ ਵੀ ਇੰਡਸ ਤਿੱਬਤ ਦੇ ਏਰੀਆ ਤੋਂ ਹੀ ਸ਼ੁਰੂ ਹੁੰਦੀ ਹੈ, ਤੇ ਚਾਈਨਾ ਜਿਹੜਾ ਵਾ ਉਹ ਬ੍ਰਹਮਪੁੱਤਰਾ ਦਾ ਪਾਣੀ ਦਾ ਕਾਰਡ ਵੀ ਖੇਡ ਸਕਦਾ ਵਾ। ਬ੍ਰਹਮਪੁੱਤਰਾ ਜਿਹੜਾ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਾਣੀ ਆਉਂਦਾ ਵਾ। ਸੋ ਇਹ ਇੱਕ ਰਾਜਨੀਤੀ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇੱਕ ਡਿਫਰੈਂਟ ਲੈਵਲ ਤੇ ਲਿਜਾਉਣ ਵਾਲੀ ਗੱਲ ਹੋਊਗੀ। ਕੀ ਅਸੀਂ ਇਹਦੇ ਵਾਸਤੇ ਤਿਆਰ ਹਾਂ? ਲੇਕਿਨ ਮੈਸੇਜ ਦੇਣਾ ਕਿ ਅਸੀਂ ਜੇ ਤੁਸੀਂ ਕਰੋਗੇ ਤੇ ਅਸੀਂ ਪਾਣੀਆਂ ਨਾਲ ਵੀ ਛੇੜਛਾੜ ਕਰ ਸਕਦੇ, ਪਾਣੀਆਂ ਪਾਣੀ ਡਾਈਵਰਟ ਵੀ ਕਰ ਸਕਦੇ ਹਾਂ, ਪਾਣੀ ਰੋਕ ਵੀ ਸਕਦੇ ਹਾਂ, ਮੈਸੇਜ ਦੇਣ ਪੱਖੋਂ ਇਹ ਗੱਲ ਠੀਕ ਹੈ, ਲੇਕਿਨ ਇਹ ਕੰਮ ਸੌਖਾ ਨਹੀਂ। ਔਰ ਜੇ ਇਸ ਪਾਸੇ ਨੂੰ ਤੁਰਨਾ ਵਾ ਤੇ ਫਿਰ ਹੁਣ ਅੱਜ ਕੰਮ ਇਹ ਸ਼ੁਰੂ ਕਰਾਂਗੇ ਤੇ ਵੀਹ ਪੱਚੀ ਸਾਲ ਲੱਗ ਜਾਣਗੇ ਜਾਂ ਪੱਚੀ ਤੀਹ ਸਾਲ ਲੱਗ ਜਾਣਗੇ। ਪੈਸਾ ਕਿੰਨਾ ਲੱਗੂਗਾ ਔਰ ਇਹਦੇ ਬਾਕੀ ਨਤੀਜੇ ਕੀ ਨਿਕਲਣਗੇ? ਤੁਸੀਂ ਨੇਚਰ ਨਾਲ ਛੇੜਛਾੜ ਕਰ ਰਹੇ ਜੀ, ਕੀ ਨੇਚਰ ਨਾਲ ਛੇੜਛਾੜ ਹੋ ਵੀ ਸਕਦੀ ਹੈ? ਉਹਦੇ ਕੀ ਖਮਿਆਜ਼ੇ ਭੁਗਤਣੇ ਪੈਣਗੇ, ਉਹਦਾ ਕੋਈ ਅੰਦਾਜ਼ਾ ਆਪਾਂ ਅੱਜ ਨਹੀਂ ਲਾ ਸਕਦੇ। ਸੋ ਇਮੀਡੀਏਟਲੀ ਮੇਰਾ ਖਿਆਲ ਆ ਇਹ ਤੇ ਚਲੋ ਦਬਕਾ ਆਪਾਂ ਮਾਰਤਾ, ਲੇਕਿਨ ਇਮੀਡੀਏਟਲੀ ਲੋੜ ਹੈ ਵੀ ਆਪਾਂ ਇੰਟੈਲੀਜੈਂਸ ਨੂੰ ਹੋਰ ਤਕੜਾ ਕਰੀਏ, ਲੋੜ ਹੈ ਏਰੀਆ ਸਿਕਿਉਰਿਟੀ ਸੁਰੱਖਿਆ ਕਰੀਏ। ਜੇ ਆਪਾਂ ਸੈਲਾਨੀਆਂ, ਜਿੱਥੇ ਵੀ ਲੋਕੀ ਸੈਲਾਨੀ ਜਾਂਦੇ ਨੇ ਉੱਥੇ ਸਿਕਿਉਰਿਟੀ ਹੋਣੀ ਚਾਹੀਦੀ ਹੈ, ਨਹੀਂ ਤੇ ਸੈਲਾਨੀਆਂ ਨੂੰ ਨਾ ਜਾਣ ਦਿਓ ਉੱਥੇ। ਔਰ ਸਿਰਫ ਇਹੋ ਹੀ ਨਹੀਂ, ਮੇਰਾ ਖਿਆਲ ਹੈ ਸਾਨੂੰ ਜਿੱਥੇ ਜਿੱਥੇ ਵੀ ਬਹੁਤ ਜ਼ਿਆਦਾ ਭੀੜ ਹੈ, ਭੀੜ ਵਾਲੇ ਇਲਾਕੇ ਨੇ ਜਿੱਥੇ ਬੰਬ ਫਟ ਸਕਦੇ ਨੇ, ਉੱਥੇ ਵੀ ਸਾਨੂੰ ਸਿਕਿਉਰਿਟੀ ਲਿਆਉਣੀ ਤਕੜੀ ਕਰਨੀ ਪਊਗੀ ਔਰ ਨਾਲ ਇੰਟੈਲੀਜੈਂਸ ਵੀ ਉੱਥੇ ਰੱਖਣੀ ਪਊਗੀ, ਏਰੀਆ ਇੰਟੈਲੀਜੈਂਸ ਔਰ ਲੋਕਾਂ ਦੇ ਵਿੱਚ ਵੀ ਹਿਊਮਨ ਇੰਟੈਲੀਜੈਂਸ ਵੀ ਸਾਨੂੰ ਆਪਣੀ ਸਟਰੈਂਥਨ ਕਰਨੀ ਪਵੇਗੀ। ਬਾਕੀ ਇਹਦਾ ਮਸਲੇ ਦਾ ਹੱਲ ਕੀ ਹੈ, ਕਿੱਥੋਂ ਸ਼ੁਰੂ ਹੋਇਆ? ਅਸੀਂ ਸੋਚਦੇ ਸੀਗੇ ਕਿ ਅਸੀਂ Kashmir ਨੂੰ ਉਹਦੀ ਸਟੇਟ ਤੋੜ ਕੇ ਯੂਨੀਅਨ ਟੈਰੀਟਰੀ ਬਣਾਤੀ, ਤਿੰਨ ਸੌ ਸੱਤਰ ਧਾਰਾ ਪਰਾਂ ਲੈ ਗਏ ਅਸੀਂ, ਖਤਮ ਕਰਤੀ ਆ, ਉਸ ਤੋਂ ਬਾਅਦ ਉੱਥੇ ਸ਼ਾਂਤੀ ਆ ਜਾਊਗੀ। ਸਾਨੂੰ ਯਾਦ ਰੱਖਣਾ ਪਊਗਾ ਕਿ ਬਹੁਤ ਲੋਕਾਂ ਨੂੰ ਇਹ ਗੱਲਾਂ ਪਸੰਦ ਨਹੀਂ। ਸੋ ਇਸ ਕਰਕੇ ਪਹਿਲਾਂ ਤੇ ਆਪਾਂ ਨੂੰ ਸਟੇਟਹੁੱਡ ਵਾਪਸ Kashmir ਨੂੰ ਦੇਣ ਦੀ ਲੋੜ ਹੈ। ਬਹੁਤ ਵਾਰੀ ਗਲਤੀ ਇੱਕ ਹੋਰ ਵੀ ਹੋ ਜਾਂਦੀ ਆ ਕਿ ਜਦੋਂ ਇਹੋ ਜਿਹਾ ਕੋਈ ਕਾਰਾ ਵਾਪਰਦਾ ਕਿਤੇ, ਰੱਬ ਨਾ ਕਰੇ ਇਹੋ ਜਿਹੀ ਕਦੀ ਹੋਰ ਕਿਤੇ ਘਟਨਾ ਕਿਤੇ ਜੇ ਵਾਪਰ ਗਈ, ਕਿਤੇ ਰੱਬ ਨਾ ਕਰੇ ਇਹੋ ਜਿਹੀ ਘਟਨਾ ਹੋਵੇ, ਤੇ ਫਿਰ ਡਾਇਰੈਕਟਲੀ ਕੀ ਕੋਸ਼ਿਸ਼ ਹੁੰਦੀ ਆ ਕਿ ਉੱਥੇ ਜਿਹੜੀ ਚੁਣੀ ਹੋਈ ਸਰਕਾਰ ਹੈ ਉਹਨੂੰ ਬਰਖਾਸਤ ਕਰਕੇ ਰਾਸ਼ਟਰਪਤੀ ਰਾਜ ਲਾ ਦਿਓ। ਤੁਹਾਨੂੰ ਯਾਦ ਹੈ ਪੰਜਾਬ 'ਚ ਵੀ ਇਦਾਂ ਹੁੰਦਾ ਰਿਹਾ, ਉੱਨੀ ਸੌ ਤਰਾਸੀ ਦੇ ਵਿੱਚ ਦਰਬਾਰਾ ਸਿੰਘ ਨੂੰ ਹਟਾ ਕੇ ਰਾਸ਼ਟਰਪਤੀ ਰਾਜ ਲਾਇਆ, ਕਿੰਨੀ ਕੁ ਇੰਪਰੂਵਮੈਂਟ ਹੋ ਗਈ ਸਿਚੁਏਸ਼ਨ 'ਚ, ਸਿਚੁਏਸ਼ਨ ਤੇ ਹੋਰ ਬਿਹਤਰ ਕੀ ਹੋਣੀ ਸੀ, ਬਦਤਰ ਹੋ ਗਈ। ਇਸੇ ਤਰ੍ਹਾਂ ਉੱਨੀ ਸੌ ਪਚਾਸੀ ਦੇ ਵਿੱਚ ਬਰਨਾਲਾ ਸਰਕਾਰ ਆਈ, ਸਤਾਸੀ ਦੇ ਵਿੱਚ ਥੋੜਾ ਜਿਹਾ ਵਾਇਲੈਂਸ ਵਧੀ ਤੇ ਤੁਸੀਂ ਰਾਸ਼ਟਰਪਤੀ ਰਾਜ ਲਾਤਾ। ਰਾਸ਼ਟਰਪਤੀ ਰਾਜ ਲੱਗਣ ਤੋਂ ਬਾਅਦ ਤਿੰਨ ਸੌ ਗੁਣਾ ਵਾਇਲੈਂਸ ਹੋਰ ਵਧੀ, ਪਰ ਫਿਰ ਨਹੀਂ ਕਿਸੇ ਨੂੰ ਬਰਖਾਸਤ ਕੀਤਾ ਤੁਸੀਂ। ਹੁਣ ਵੀ ਉਮਰ ਅਬਦੁੱਲਾ ਜਿਹੜਾ ਵਾ, ਬਿਲਕੁਲ ਉਹਦੇ ਨੂੰ ਬਰਖਾਸਤ ਕਰਨ ਦੀ ਗੱਲ ਕਦੀ ਨਹੀਂ ਕਰਨੀ ਚਾਹੀਦੀ, ਕਦੀ ਨਹੀਂ ਸੋਚਣੀ ਚਾਹੀਦੀ। ਉਹਨੂੰ ਹੋਰ ਤਕੜਾ ਕਰੀਏ, ਉਹਨੂੰ ਸਟਰੈਂਥਨ ਕਰੀਏ, ਉਹਨੂੰ ਇਕਨੋਮਿਕ ਪੈਕੇਜ ਦਈਏ, ਜੇ ਉਹਨੂੰ ਸੁਰੱਖਿਆ ਬਲਾਂ ਦੀ ਲੋੜ ਆ ਉਹ ਦਈਏ। ਸੋ ਇਹੋ ਜਿਹੀ ਗਲਤੀ ਜਿਹੜੀ ਆ ਨਹੀਂ ਕਰਨੀ ਚਾਹੀਦੀ। ਔਰ ਬਾਕੀ ਫਿਰ ਜਿਹੜਾ ਮਸਲਾ ਵਾ ਇਹਨੂੰ ਆਪਾਂ ਅੱਖਾਂ ਮੀਟ ਕੇ Kashmir ਦਾ ਮਸਲਾ ਹੱਲ ਨਹੀਂ ਕਰ ਸਕਦੇ। Kashmir ਦੇ ਮਸਲੇ ਦੇ ਵਿੱਚ ਪਾਕਿਸਤਾਨ ਦੀ ਇਨਵੋਲਵਮੈਂਟ ਰਹੀ ਆ, ਪਾਕਿਸਤਾਨ ਦੀ ਇਨਵੋਲਵਮੈਂਟ ਹੈ, ਸਾਨੂੰ ਪਾਕਿਸਤਾਨ ਦੇ ਨਾਲ ਗੱਲਬਾਤ ਕਰਨੀ ਪਵੇਗੀ। ਇਹਨੂੰ ਆਪਾਂ ਇਸ ਗੱਲ ਤੋਂ ਭੱਜ ਨਹੀਂ ਸਕਦੇ। ਪਰਵੇਜ਼ ਮੁਸ਼ੱਰਫ ਜਿਸ ਵੇਲੇ ਰਾਸ਼ਟਰਪਤੀ ਸਨ, ਸੱਤਾ ਉਹਨਾਂ ਨੇ ਜ਼ਬਰਦਸਤੀ ਸੰਭਾਲ ਲਈ ਸੀ, ਉਹਨਾਂ ਨੇ Kashmir ਵਾਸਤੇ ਇੱਕ ਪੈਕੇਜ ਦਿੱਤਾ ਸੀ ਵੀ ਆਪਾਂ ਚਾਰ ਪੰਜ ਸਟੈਪਸ ਦੇ ਨਾਲ Kashmir ਨੂੰ ਸੋਲਵ ਕਰੀਏ। ਉਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ, ਬੈਕ ਚੈਨਲ ਡਿਪਲੋਮੇਸੀ ਜਿਹੜੀ ਦੋ ਹਜ਼ਾਰ ਉੱਨੀ ਚ ਬੰਦ ਹੋਈ ਹੋਈ ਆ, ਉਹਨੂੰ ਦੁਬਾਰਾ ਸ਼ੁਰੂ ਕਰਨ ਦੀ ਲੋੜ ਆ। ਇੱਕ ਪਾਸੇ ਮਿਲੀਟਰੀਲੀ ਤਕੜਾ ਰਿਸਪੌਂਸ ਦਈਏ, ਅੱਤਵਾਦੀਆਂ ਨੂੰ ਦੀ ਭਾਲ ਕਰੀਏ, ਉਹਨਾਂ ਨੂੰ ਸਜ਼ਾ ਦਈਏ, ਦੂਜੇ ਪਾਸੇ ਗੱਲਬਾਤ ਦਾ, ਦੂਜੇ ਪਾਸੇ ਜਿਹੜੀ ਸਟੇਟ ਗਵਰਨਮੈਂਟ ਹੈ ਉਹਨੂੰ ਸਟਰੈਂਥਨ ਕਰੀਏ, ਤੇ ਤੀਜੇ ਪਾਸੇ ਗੱਲਬਾਤ ਦਾ ਰਸਤਾ ਜਿਹੜਾ ਵਾ ਉਹਨੂੰ ਵੀ ਦੁਬਾਰਾ ਖੋਲੀਏ। ਇਹ ਮੇਰਾ ਅੱਜ ਦਾ ਵਿਚਾਰ ਆ। ਹੋ ਸਕਦਾ ਤੁਹਾਡੇ ਚੋਂ ਬਹੁਤ ਨਾ ਸਹਿਮਤ ਹੋਣ, ਲੇਕਿਨ ਮੈਨੂੰ ਲੱਗਦਾ ਵਾ ਕਿ ਇਹਨੂੰ ਨੀ ਜਰਕ ਰਿਐਕਸ਼ਨ ਤੋਂ ਦੇ ਨਾਲ ਨਾਲ ਸਾਨੂੰ ਸੋਚ ਸੋਚ ਔਰ ਸਮਝ ਦੇ ਨਾਲ ਵੀ ਕੰਮ ਲੈਣ ਦੀ ਲੋੜ ਹੈ।